ਵਿਆਹ ਵਾ। ਹਾਂ, ਆਵੇ ਪੱਬੇ ਦਾ ਵਿਆਹ ਇੱਧਰ ਆ। ਆਵੇ ਡੱਬੇ ਰੱਖੀ ਫਿਰਦੇ। ਹਾਂ, ਤੁਹਾਨੂੰ ਦਿਖਾ
ਆਣ ਕੇ ਗੱਡੀ ਆਪ ਚਲਾ ਕੇ ਲੈ ਕੇ ਜਾਣੀ ਵੀ ਜਦੋਂ ਤੇ ਹੋਇਆ ਹੈ।
ਨਾ ਨਾ, ਉਹ ਡੱਬੇ ਕਿੰਨੇ ਪਏ ਪੱਬੇ ਦੇ ਵਿਆਹ ਵਾ, ਖੋਲੋ। ਖਾਓ, ਖਾਓ ਸਾਰੇ। ਆ ਕਰੋ ਬਸ, ਵਿਆਹ ਦਾ ਆ ਗਿਆ ਹੁਣ। ਹਾਂ ਬਸ, ਨਾਲੇ ਪੱਬੇ ਨੂੰ ਦੇ ਦਿਓ ਵਧਾਈਆਂ, ਠੀਕ ਹੈ? ਆ ਲਓ ਫੜੋ।
ਬੱਬੇ ਬਾਈ।
ਕਰੋ ਸਾਰਿਆਂ ਨੂੰ ਦੇ, ਵੰਡ ਦੇ।
ਵਲੌਗ ਦਿਖਾ ਦੇ। ਨਹੀਂ ਰਾਜੇ, ਵਲੌਗ ਹੀ ਦਿਖਾ ਦੀ ਬੱਬੇ ਨੂੰ ਸਾਡਾ।
ਨਹੀਂ, ਵਲੌਗ ਉਹਨੇ ਵੇਖ ਲੈਣਾ ਆਪੇ।
ਵਧਾਈਆਂ।
ਵਧਾਈਆਂ ਦੇ ਦਿਓ ਉਹਨੂੰ।
ਮਾਲਵੇ ਵੱਲੋਂ, ਸਾਰੇ ਵੱਲੋਂ ਵਧਾਈਆਂ ਤੈਨੂੰ ਵਿਆਹ ਦੀਆਂ।
ਵਧਾਈਆਂ ਦੇ ਦਿਓ ਸਾਰੇ ਜਣੇ।
ਸਾਰੇ ਮਾਲਵੇ ਵੱਲੋਂ ਬੱਬੇ ਨੂੰ ਵਧਾਈਆਂ ਭਾਜੀ।
ਹਾਂ, ਬਿਲਕੁਲ ਬਿਲਕੁਲ।
ਹਲੋ।
ਬੱਬਾ, ਮੈਂ ਤਾਂ
ਆਪ ਵੀ ਖਾ ਲਈ ਇੱਕ ਬੱਸ ਦੇ ਮਿਲੇ।
ਨਹੀਂ ਨਹੀਂ, ਕਢਾਇਆ।
ਵੀਰੇ ਨਾਲ ਖੇਡਣ ਗਿਆ ਕਿੰਨੇ ਕਿਲੋ ਮੀਟਰ ਤੇ।
ਤੁਹਾਡਾ ਹੀ ਟਾਈਮ ਆ।
ਕਿੰਨੇ ਕਿੰਨੇ ਖਿਡਾਰੀ ਹੈਗੇ, ਕੋਈ ਕਰਦਾ ਹੀ ਨਹੀਂ ਇਹ ਚੀਜ਼ ਜਵਾਕਾਂ ਦੀ।
ਆਉਣ ਵਾਲਾ ਸਮਾਂ ਤੁਹਾਡਾ।
ਅੱਧੇ ਮੈਚ ਚਲ ਗਿਆ, ਗੱਡੀ ਲੈ ਕੇ।
ਇਹ ਨਿੱਕਾ ਗਰਾਊਂਡ ਜਾਂਦੇ ਆ ਵਾ।
ਸਾਡੇ ਸਪੋਰਟ ਨਹੀਂ ਕਰਦੇ।
ਸਪੋਰਟ ਕਿੱਥੇ ਆ ਇਹ?
ਸਪੋਰਟ ਵੀ ਕਿਤੇ ਹੋਣੀ।
ਹੁਣ ਗਾਂਹ ਕੀ ਕਰਨਾ?
ਨਹੀਂ ਭਾਈ, ਸਾਡੇ ਤਾਂ ਖੇਡਣ ਵੀ ਨਹੀਂ ਆਉਂਦਾ ਕੋਈ।
ਤੁਹਾਡੇ ਹੁਣ ਜੇ ਬੱਚੇ, ਹੁਣ ਅਸੀਂ ਤਿੰਨ ਭਰਾ ਸੀ, ਉਹਦੇ ਚੋਂ ਮੈਂ ਖੇਡਣ ਲੱਗ ਗਿਆ, ਚਲੋ ਵਧੀਆ ਵਾ। ਹੁਣ ਸਾਡੀ ਤੇ ਵਾਹ ਹੀ ਵਾਗੀ ਜੱਟਾਂ ਦੀ, ਇੱਕ ਇੱਕ ਬੱਚਾ ਕਰ ਲਿਆ ਸਾਰਿਆਂ ਨੇ। ਕੋਈ ਕਰਮਾਂ ਵਾਲਾ ਸ਼ੇਰਾ ਜੀ ਦੇ ਦੋ ਆ, ਮੇਰੇ ਆਪ ਇੱਕ ਆ।
ਜੇ ਆਪਾਂ ਕਹੀਏ ਨਾ ਕਿਸੇ ਵੀ ਪਲੇਅਰ ਨੂੰ ਪਿੰਡ ਵਾਲਾ ਖੜਾ ਕਰਨ ਦਿਆ, ਉਹ ਤਾਂ ਹੀ ਪਿੰਡ ਵਾਲਾ ਕੋਈ ਬੰਦਾ ਜਿਹੜਾ ਪੈਸਾ ਪੂਸਾ ਲਾਉਂਦਾ ਪਲੇਅਰ ਨੂੰ, ਕੋਈ ਉਹ ਦੇ ਦੂਗਾ।
ਇਹ ਚੀਜ਼ ਕਰਨੀ ਜੀ ਪਿਆਰ ਛੱਡਤਾ।
ਮੇਰਾ ਸਾਲਾ ਜੇ 100 ਪਲੇਅਰ ਨਾ, ਘੱਟੋ ਘੱਟ 95 ਪਲੇਅਰਾਂ ਨੂੰ ਕਿਸੇ ਪਿੰਡ ਵਾਲੇ 2 ਕਿਲੋ ਘਿਓ ਨਹੀਂ ਦਿੱਤਾ ਹੋਣਾ। ਪੀਪਾ ਤੇ ਬੜੀ ਵੱਡੀ ਗੱਲ ਆ।
ਨਹੀਂ ਸ਼ੇਰੇ, ਉਦਾਂ ਨਾ ਇੱਕ ਚੀਜ਼ ਹੈਗੀ ਆ, ਆਪਾਂ
ਸਪੋਰਟ ਕਰਦਾ ਸਿਰਫ ਜਿਹੜਾ ਖੇਡਣਾ ਪਿਆਰ ਕਰੂ, ਉਹ ਸਪੋਰਟ ਕਰਦਾ, ਦੂਜਾ ਬੰਦਾ ਨਹੀਂ।
ਅਸੀਂ ਦੌਲੀ ਦੇ ਪਿੰਡ ਦੌਲੀ ਦਾ ਨਾਂ ਲੈਤਾ ਜਾ ਕੇ, ਸਾਨੂੰ ਮੈਚ ਕਿੰਨੇ ਵੀ ਨਹੀਂ ਸੀ ਦਿੰਦੇ ਮੈਚ।
ਇੱਕ ਪਿੰਡ ਪਿੰਡ ਪਾਰਟੀ ਬਾਜੀ।
ਕਿਹੜਾ ਤੁਹਾਡਾ ਦੌਲੀ ਅੜਕੜਾ?
ਅੜਕੜੇ ਨਾ।
ਪਤਾ ਕੀ ਚੱਕਰ?
ਉਹਦਾ ਨਾਂ ਲੈਤਾ ਸੀ ਜਾ ਕੇ।
ਕੋਈ ਵੀ ਚੀਜ਼ ਹੁੰਦੀ ਨਾ, ਆਪਾਂ ਜੇ ਪਿੰਡ ਲੈਵਲ ਤੇ ਚਿਹਰਾ ਕਰਦੇ ਆ ਨਾ, ਪਿੰਡ ਲੈਵਲ ਤੇ ਕਰਦੇ ਆ, ਆਪਣੀਆਂ ਸਾਰੀਆਂ ਲੱਤਾਂ ਖਿੱਚਣੀਆਂ। ਹੁਣ ਕਰਨ ਨੂੰ ਮੈਂ ਵੀ ਪਿੰਡ ਕਰ ਦਿੰਦਾ, ਮੈਂ ਕਹਿਣਾ ਮੈਂ ਪੈਲੀ ਕਿਉਂ ਛੱਡਾਂ, ਕਿੱਲਾ ਅੱਧਾ ਕਿੱਲਾ ਪਿੰਡ ਕਰ ਲਾਂ। ਮੇਰੀਆਂ 10 20 ਜਾਣਿਆਂ, ਕਿੰਨਿਆਂ ਜਾਣਿਆਂ ਮੇਰੀਆਂ ਲੱਤਾਂ ਖਿੱਚਣੀਆਂ, ਹਨਾ? ਮੈਂ ਹੁਣ ਆਪ ਦਾ ਕੀਤਾ, ਕੋਈ ਹਿਰਖ ਨਹੀਂ, ਕੋਈ ਝਿੜਕ ਨਹੀਂ।
ਸਾਡੇ ਤੇ ਮੇਰੇ ਤੇ ਬੱਚੇ।
ਪਤਾ ਫਰੰਦੀਪੁਰ ਦੀ ਕਿਹੜੀ ਪੰਚਾਇਤੀ ਪੈਲੀ ਨਹੀਂ ਹੋਣੀ।
ਹੈਗੀ ਆ। ਉਹਨਾਂ ਨੇ ਮੈਨੂੰ, ਪਿੰਡ ਵਾਲੇ ਤੇ ਮੈਨੂੰ ਮੋੜਨਾ ਹੀ ਨਹੀਂ ਆ। ਪਿੰਡ ਵਾਲੇ ਮੈਨੂੰ ਤੇ ਹੱਥਾਂ ਤੇ ਚੁੱਕਦੇ ਆ ਫਰੰਦੀਪੁਰ, ਕੋਈ ਚੱਕਰ ਹੀ ਨਹੀਂ ਆ।
ਬਸ ਬਸ, ਉਹ ਨਾ।
ਪਰ ਮੈਂ ਇਹ ਚੀਜ਼ ਚਾਹਣਾ ਕਿ ਚਲੋ ਕੋਈ ਵੀ ਸਮੇਂ ਦਾ ਪਤਾ ਨਹੀਂ ਹੁੰਦਾ ਕਿੱਦਾਂ ਦਾ ਹੁੰਦਾ ਹਨਾ। ਅਜੇ ਤੇ ਪਿੰਡ ਵਾਲੇ ਪਿਆਰ ਕਰਦੇ, ਮੈਂ ਕਹਿੰਦਾ ਇਦਾਂ ਹੀ ਪਿਆਰ ਬਣਿਆ ਰਵੇ, ਮੈਂ ਕਿਸੇ ਪਾਰਟੀ ਬਾਜੀ 'ਚ ਨਾ ਆਵਾਂ।
ਬਸ।
ਕਿ ਮੈਨੂੰ ਕੋਈ ਕਿਸੇ ਪਾਰਟੀ ਬਾਜੀ 'ਚ ਨਾ ਘੜੀਸੇ, ਮੈਂ ਉਹ ਪਾਰਟੀ ਬਾਜੀ ਤੋਂ ਦੂਰ ਰਵਾਂ, ਪਿੰਡ ਵਾਲਿਆਂ ਨਾਲ ਮੇਰਾ ਪਿਆਰ ਬਣਿਆ ਰਵੇ। ਤੇ ਜੇ ਮੈਂ ਪਿੰਡ ਜਾਊਂਗਾ, ਤੇ ਕੋਈ ਗੱਲਬਾਤ ਨਿਕਲੂਗੀ, ਉਹਨਾਂ ਕਹਿਣਾ ਭਲਵਾਨ ਵੀ ਇਦਾਂ ਦਾ, ਹਨਾ? ਤੇ ਜਿਵੇਂ ਮੈਂ ਪਿੰਡ ਜਾਣਾ ਹੀ ਕੰਮ ਮਤਲਬ ਨੂੰ ਆ, ਤੇ ਮੈਂ ਕਿਸੇ ਪਾਰਟੀ ਬਾਜੀ ਚ ਨਹੀਂ ਹੈਗਾ।
ਪਲੇਅਰ ਨੂੰ ਨਾਲੇ ਚਾਹੀਦਾ ਵਿਸ਼ਵਾਸ ਤੇ ਪਲੇਅਰ ਨੂੰ।
ਉਹ ਮੈਂ ਤੈਨੂੰ ਗੱਲ ਦੱਸਾਂ, ਕਈ ਵਾਰ ਬੰਦੇ ਨੂੰ ਨਾ ਇਵੇਂ ਹੀ ਘੜੀਸ ਲੈਂਦੇ ਆ। ਕਈ ਵਾਰ ਬੰਦਾ ਕਿਸੇ ਰੋਲ ਚ ਬਣਾਵੇ ਨਾ, ਤੇ ਫਿਰ ਵੀ ਵਲ ਵਲਿੰਗ ਪੈ ਜਾਂਦਾ ਬੰਦੇ ਨੂੰ। ਇਹ ਛੱਡ ਦੇ ਗੱਲਾਂ, ਜਦੋਂ ਪਾਉਣਾ ਹੋਵੇ ਕਿਸੇ ਨੇ।
ਨਜਾਇਜ਼ ਹੀ।
ਨਜਾਇਜ਼ ਹੀ ਵੈਸੇ ਪੈ ਜਾਂਦਾ। ਹੁਣ ਮੈਂ ਤੈਨੂੰ ਗੱਲ ਦੱਸਾਂ ਵੀ ਆਪਾਂ ਉੱਥੇ ਹੁਣ ਮੈਂ ਆਹ ਕੈਮਰੇ ਲੱਗੇ ਨੇ, ਹੁਣ ਦਿਖਾ ਦਿੰਦਾ, ਬੱਚੇ ਘੱਟੋ ਘੱਟ ਵੀ ਮਜ਼੍ਹਬੀ ਸਿੱਖਾਂ ਦੇ ਬੱਚੇ, ਇੰਨੇ ਜ਼ਿਆਦੇ ਬੱਚੇ ਆਉਂਦੇ ਆ ਨਾ, ਕੋਈ ਹਿਸਾਬ ਨਹੀਂ ਤੁਹਾਡੇ ਬੱਚੇ। ਤੇ ਚਲੋ ਕੋਈ ਨਾ ਕੋਈ ਤੇ ਬੱਚਾ ਗਾਂਹ ਨਿਕਲੂਗਾ। ਆਹ ਏਕਮ ਨੂੰ ਵੇਖ ਕੇ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਪਿਆਰ ਬਣਿਆ ਨਾ, ਇੰਨਾ ਜ਼ਿਆਦਾ। ਚਲੋ ਪਹਿਲੋਂ ਵੀ ਤੁਹਾਡੀ ਬਰਾਦਰੀ ਦੇ ਪਲੇਅਰ ਖੇਡਦੇ ਸੀ, ਸਾਰੇ ਖੇਡਦੇ, ਪਰ ਜਿਹੜਾ ਹੁਣ ਪਿਆਰ ਇਹਨੂੰ ਵੇਖ ਕੇ ਮਿਲਿਆ ਨਾ, ਉਹ ਕਿਸੇ ਟਾਵੇਂ ਟਾਵੇਂ ਨਹੀਂ। ਬੜਾ ਜ਼ਿਆਦਾ ਪਿਆਰ ਮਿਲਿਆ। ਤੇ ਇੰਨੀ ਨਾ ਚਲੋ ਕੋਈ ਨਾ ਕੋਈ ਤੁਹਾਡਾ ਬੱਚਾ ਹੋਰ ਤਕੜਾ ਹੋ ਜਾਊ। ਚਲੋ ਬਾਬਾ ਮਿਹਰ ਕਰੇ, ਆਪਾਂ ਨਹੀਂ ਚਾਹੁੰਦੇ ਵੀ ਹੋਰ ਤਕੜਾ ਹੋ ਜਾਊ, ਹਨਾ?
ਜ਼ਰੂਰੀ ਨਹੀਂ ਉੱਥੇ ਜੇ 100 ਪਲੇਅਰ ਆਉਂਦੇ ਆ, ਉਸਤਾਦ, ਛੋਟਾ ਬੱਚਾ 100 ਆਉਂਦੇ ਆ, 100 ਤੋਂ 100 ਦੇ ਫਰੰਦੀਪੁਰੀਆ।